ਸੰਗਤ ਜੀ, ਕਹਿੰਦੇ ਇੱਕ ਵਾਰ ਇੱਕ ਪਤੀ ਪਤਨੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ। ਕਿਸੇ ਨੇ ਉਹਨਾਂ ਨੂੰ ਦੱਸਿਆ ਕਿ ਆਪਣੇ ਪਿੰਡ ਦੇ ਵਿੱਚ ਇੱਕ ਸਾਧੂ ਸੰਤ ਫਕੀਰ ਜੀ ਆਏ ਨੇ, ਹਰ ਵੇਲੇ ਰੱਬ ਦਾ ਨਾਮ ਜਪਦੇ ਨੇ ਅਤੇ ਉਹ ਹਰ ਇੱਕ ਬੰਦੇ ਨੂੰ ਉਹਦੀ ਮੁਸ਼ਕਲ ਦਾ ਰਾਹ ਦੱਸ ਦਿੰਦੇ ਨੇ। ਤੁਸੀਂ ਇੱਕ ਵਾਰ ਉਹਨਾਂ ਦੇ ਕੋਲ ਜਾ ਕੇ ਆਓ, ਹੋ ਸਕਦਾ ਤੁਹਾਡੀ ਜ਼ਿੰਦਗੀ ਦੀਆਂ ਜੋ ਵੀ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਤੁਹਾਨੂੰ ਮਿਲ ਜਾਵੇ। ਤਾਂ ਕਹਿੰਦੇ ਉਹ ਪਤੀ ਪਤਨੀ ਉਸੇ ਹੀ ਦਿਨ ਉਸ ਸੰਤ ਫਕੀਰ ਦੇ ਕੋਲ ਗਏ, ਜਾ ਕੇ ਆਪਣੀਆਂ ਸਾਰੀਆਂ ਸਮੱਸਿਆਵਾਂ ਦੱਸੀਆਂ ਕਿ ਸੰਤ ਜੀ, ਇੰਨਾ ਚਿਰ ਸਾਡੇ ਵਿਆਹ ਨੂੰ ਹੋ ਗਿਆ, ਸਾਡੇ ਘਰ ਦੇ ਵਿੱਚ ਔਲਾਦ ਨਹੀਂ ਹੋਈ ਅਤੇ ਉੱਪਰੋਂ ਘਰ ਦੇ ਵਿੱਚ ਗਰੀਬੀ ਵੀ ਆ, ਵੀ ਅਸੀਂ ਚਾਰੇ ਪਾਸਿਓਂ ਦੁੱਖ, ਰੋਗ, ਚਿੰਤਾਵਾਂ, ਪਰੇਸ਼ਾਨੀਆਂ ਦੇ ਨਾਲ ਘਿਰੇ ਆ। ਸਾਨੂੰ ਕੋਈ ਐਸਾ ਹੱਲ ਦੱਸੋ ਜਿਹਦੇ ਨਾਲ ਸਾਡੀ ਵੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣ। ਸੰਤ ਜੀ ਨੇ ਸਾਰੀ ਗੱਲਬਾਤ ਸੁਣ ਕੇ ਉਹਨਾਂ ਨੂੰ ਕਿਹਾ ਕਿ ਭਾਈ, ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਜੋ ਵੀ ਮਿਲਦਾ ਹੈ, ਭਾਵੇਂ ਦੁੱਖ ਮਿਲੇ ਭਾਵੇਂ ਸੁੱਖ ਮਿਲੇ, ਉਹ ਸਾਨੂੰ ਸਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲਦਾ ਹੈ। ਤਾਂ ਜੇ ਅੱਜ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਨੇ, ਪਰੇਸ਼ਾਨੀਆਂ ਨੇ, ਤਾਂ ਇਹਦੇ ਵਿੱਚ ਕਿਸੇ ਦਾ ਕਸੂਰ ਨਹੀਂ, ਇਹ ਤੁਹਾਨੂੰ ਤੁਹਾਡੇ ਕੀਤੇ ਹੋਏ ਕਰਮਾਂ ਦਾ ਫਲ ਮਿਲ ਰਿਹਾ ਹੈ ਅਤੇ ਕਰਮਾਂ ਦੀ ਖੇਡ ਤੋਂ ਕੋਈ ਬਚ ਨਹੀਂ ਸਕਦਾ, ਕਰਮਾਂ ਦਾ ਫਲ ਸਾਨੂੰ ਭੋਗਣਾ ਹੀ ਪੈਂਦਾ ਹੈ। ਕਹਿੰਦੇ ਉਹ ਔਰਤ ਨੇ ਸੰਤ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਸੰਤ ਜੀ, ਜੇ ਤੁਸੀਂ ਸਾਡੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਦਾ ਕਾਰਨ ਸਾਨੂੰ ਦੱਸ ਦਿੱਤਾ ਹੈ ਤਾਂ ਇਹਦਾ ਹੱਲ ਵੀ ਦੱਸੋ, ਕਿਉਂਕਿ ਅਸੀਂ ਸੁਣਿਆ ਹੈ ਕਿ ਤੁਹਾਡੇ ਕੋਲ ਹਰ ਬੰਦੇ ਦੀ ਹਰ ਮੁਸ਼ਕਲ ਪਰੇਸ਼ਾਨੀ ਦਾ ਹੱਲ ਹੈ, ਤਾਂ ਇਸ ਕਰਕੇ ਸਾਡੀ ਵੀ ਇਸ ਸਮੱਸਿਆ ਦਾ ਹੱਲ ਕੋਈ ਨਾ ਕੋਈ ਤਾਂ ਜ਼ਰੂਰ ਹੋਵੇਗਾ। ਸੰਤ ਜੀ, ਜੇ ਤੁਸੀਂ ਕਾਰਨ ਦੱਸ ਦਿੱਤਾ ਹੈ ਤਾਂ ਹੁਣ ਕਿਰਪਾ ਕਰਕੇ ਸਾਨੂੰ ਇਹਦਾ ਹੱਲ ਵੀ ਦੱਸੋ ਕਿ ਅਸੀਂ ਆਪਣੇ ਮਾੜੇ ਕਰਮਾਂ ਤੋਂ ਕਿੰਜ ਬਚ ਸਕਦੇ ਹਾਂ, ਸਾਡਾ ਇਹਨਾਂ ਮਾੜੇ ਕਰਮਾਂ ਤੋਂ ਛੁਟਕਾਰਾ ਕਿੰਜ ਹੋਵੇਗਾ। ਤਾਂ ਸੰਤ ਜੀ ਨੇ ਫਿਰ ਕਿਹਾ ਕਿ ਭਾਈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕਰਮਾਂ ਤੋਂ ਕਦੇ ਵੀ ਛੁਟਕਾਰਾ ਨਹੀਂ ਮਿਲਦਾ, ਕਰਮ ਸਾਨੂੰ ਭੋਗਣੇ ਪੈਂਦੇ ਨੇ। ਉਹ ਔਰਤ ਨੇ ਫਿਰ ਹੱਥ ਜੋੜ ਕੇ ਬੇਨਤੀ ਕੀਤੀ ਕਿ ਸੰਤ ਜੀ, ਕੋਈ ਰਾਹ ਤਾਂ ਜ਼ਰੂਰ ਹੋਵੇਗਾ। ਕਹਿੰਦੇ ਉਹ ਸੰਤ ਜੀ ਨੇ ਕੁਝ ਦੇਰ ਚੁੱਪ ਕਰ ਜਾਣ ਤੋਂ ਬਾਅਦ ਫਿਰ ਬੋਲੇ, ਕਿਹਾ ਕਿ ਹਾਂ ਬੀਬੀ, ਰਾਹ ਤਾਂ ਹੈ, ਇਹਦੇ ਲਈ ਤੁਹਾਨੂੰ ਦੋ ਕੰਮ ਕਰਨੇ ਪੈਣਗੇ। ਜੇਕਰ ਕੋਈ ਇਹ ਦੋ ਕੰਮ ਕਰ ਲੈਂਦਾ ਏ ਤਾਂ ਪਰਮਾਤਮਾ ਉਹਨਾਂ ਦੇ ਮਾੜੇ ਤੋਂ ਮਾੜੇ ਕਰਮ ਨੂੰ ਵੀ ਛੋਟੇ ਦੇ ਵਿੱਚ ਕੱਟ ਦਿੰਦੇ ਨੇ, ਭਾਵ ਕਿ ਜ਼ਿੰਦਗੀ ਦੇ ਵਿੱਚ ਆਏ ਹੋਏ ਵੱਡੇ ਤੋਂ ਵੱਡੇ ਦੁੱਖ ਤਕਲੀਫਾਂ ਨੂੰ ਛੋਟੀਆਂ ਕਰਕੇ ਲੰਘਾ ਦਿੰਦੇ ਨੇ। ਕਹਿੰਦੇ ਇੱਧਰ ਉਹ ਬੀਬੀ ਦਾ ਪਤੀ ਮਨ ਵਿੱਚ ਸੋਚ ਰਿਹਾ ਏ ਕਿ ਇਹ ਸਾਧੂ ਜੀ ਜ਼ਰੂਰ ਸਾਨੂੰ ਕੋਈ ਪੈਸੇ ਦੇ ਨਾਲ ਕਰਨ ਵਾਲਾ ਕੰਮ ਕਹਿਣਗੇ, ਕਿਉਂਕਿ ਅੱਜ ਤੱਕ ਅਸੀਂ ਜਿਹਦੇ ਕੋਲ ਵੀ ਗਏ ਆ ਉਹਨਾਂ ਨੇ ਸਾਡੇ ਤੋਂ ਪੈਸੇ ਦੇ ਨਾਲ ਸੰਬੰਧਿਤ ਕੰਮ ਹੀ ਕਰਵਾਏ ਨੇ, ਜ਼ਰੂਰ ਕੋਈ ਨਾ ਕੋਈ ਪੈਸਾ ਜਾਂ ਕਿਸੇ ਚੀਜ਼ ਦੀ ਮੰਗ ਕਰਨਗੇ। ਪਰ ਉਹ ਮਨੁੱਖ ਇਹ ਨਹੀਂ ਸੀ ਜਾਣਦਾ ਕਿ ਜਦੋਂ ਆਪਾਂ ਕਿਸੇ ਸੱਚੇ ਸੰਤ ਫਕੀਰ ਕੋਲ ਜਾਂਦੇ ਹਾਂ, ਕਮਾਈ ਵਾਲੇ ਮਹਾਂਪੁਰਖਾਂ ਕੋਲ, ਆਪਣੇ ਲਈ ਕੋਈ ਸਲਾਹ ਲੈਣ ਜਾਂਦੇ ਹਾਂ, ਤਾਂ ਉਹ ਕਮਾਈ ਵਾਲੇ ਸੰਤ ਮਹਾਂਪੁਰਖ, ਰੱਬ ਦਾ ਨਾਮ ਜਪਣ ਵਾਲੀਆਂ ਰੂਹਾਂ ਖੁਦ ਵੀ ਰੱਬ ਦਾ ਨਾਮ ਜਪਦੀਆਂ ਨੇ ਅਤੇ ਕੋਲ ਆਇਆਂ ਨੂੰ ਵੀ ਰੱਬ ਦੇ ਨਾਮ ਦੇ ਨਾਲ ਜੋੜਦੀਆਂ ਨੇ, ਉਹ ਪਰਮਪਿਤਾ ਪਰਮਾਤਮਾ ਦੇ ਨਾਮ ਦੇ ਨਾਲ ਜੋੜਦੀਆਂ ਨੇ, ਭਾਵ ਕਿ ਭਜਨ ਬੰਦਗੀ ਦੇ ਨਾਲ ਜੋੜਦੀਆਂ ਨੇ। ਤਾਂ ਇਹ ਸੰਤ ਜੀ ਨੇ ਵੀ ਉਹ ਪਤੀ ਪਤਨੀ ਨੂੰ ਕਿਹਾ ਕਿ ਤੁਹਾਡੀ ਮੁਸ਼ਕਲ ਦਾ ਹੱਲ ਇਹ ਦੋ ਕੰਮ ਨੇ, ਇੱਕ ਤਾਂ ਪਰਮਾਤਮਾ ਦਾ ਨਾਮ ਅਤੇ ਦੂਸਰੀ ਸੇਵਾ। ਨਾਮ ਜਪਿਆ ਕਰੋ, ਸੇਵਾ ਕਰਿਆ ਕਰੋ। ਕਹਿੰਦੇ ਜੇ ਸੰਤ ਜੀ ਬੋਲ ਹੀ ਰਹੇ ਸਨ, ਇਹਨਾਂ ਨੂੰ ਦੱਸ ਹੀ ਰਹੇ ਸਨ ਕਿ ਵਿੱਚੋਂ ਹੀ ਉਸ ਔਰਤ ਦਾ ਪਤੀ ਬੋਲਿਆ, ਕਹਿਣ ਲੱਗਾ ਕਿ ਸੰਤ ਜੀ, ਮੈਨੂੰ ਤੁਹਾਡੀ ਇੱਕ ਗੱਲ ਸਮਝ ਨਹੀਂ ਆਈ। ਹੁਣੇ ਤਾਂ ਤੁਸੀਂ ਕਿਹਾ ਵੀ ਸਾਨੂੰ ਜੋ ਮਿਲਦਾ ਹੈ ਸਾਡੇ ਕਰਮਾਂ ਦਾ ਫਲ ਮਿਲਦਾ ਹੈ ਅਤੇ ਕਰਮਾਂ ਦੇ ਫਲ ਤੋਂ ਕੋਈ ਬਚ ਨਹੀਂ ਸਕਦਾ, ਕਰਮਾਂ ਦਾ ਫਲ ਸਾਨੂੰ ਹਰ ਹਾਲ ਵਿੱਚ ਭੋਗਣਾ ਪੈਂਦਾ ਹੈ। ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਵੀ ਇਹ ਦੋ ਕੰਮ ਕਰਨ ਦੇ ਨਾਲ ਤੁਹਾਡੇ ਮਾੜੇ ਕਰਮ ਕੱਟੇ ਜਾ ਸਕਦੇ ਨੇ, ਇਹ ਗੱਲ ਨਹੀਂ ਬਣੀ, ਇਹ ਕਿੰਜ ਹੋ ਸਕਦਾ ਏ? ਤਾਂ ਕਹਿੰਦੇ ਉਹ ਸੰਤ ਜੀ ਮੁਸਕਰਾਏ ਅਤੇ ਕਿਹਾ, ਚੰਗਾ ਹੋਇਆ ਪੁੱਤਰ, ਇਹ ਸਵਾਲ ਤੂੰ ਹੁਣੇ ਹੀ ਪੁੱਛ ਲਿਆ, ਕਿਉਂਕਿ ਜੇਕਰ ਮਨ ਦੇ ਵਿੱਚ ਸ਼ੰਕਾ ਰੱਖ ਕੇ ਇਹ ਦੋ ਕੰਮ ਕਰੀਏ ਤਾਂ ਇਹ ਦੋ ਕੰਮ ਕਰਨ ਦਾ ਵੀ ਸਾਨੂੰ ਕੋਈ ਲਾਭ, ਕੋਈ ਫਲ ਨਹੀਂ ਮਿਲਦਾ। ਭਜਨ ਬੰਦਗੀ ਕਰਨੀ, ਸੇਵਾ ਕਰਨੀ, ਇਹ ਨਿਰਸਵਾਰਥ ਹੋ ਕੇ ਕਰਨੇ ਪੈਂਦੇ ਆ, ਕਿਉਂਕਿ ਸੱਚੇ ਮਨ ਦੇ ਨਾਲ ਕੀਤੀ ਹੋਈ ਭਗਤੀ ਅਤੇ ਸੇਵਾ ਇਹ ਆਪਣੇ ਆਪ ਸਤਿਗੁਰ ਸੱਚੇ ਪਾਤਸ਼ਾਹ ਦੀ ਨਜ਼ਰ ਦੇ ਵਿੱਚ ਆ ਜਾਂਦੀ ਹੈ, ਇਹ ਸਾਨੂੰ ਬੋਲ ਕੇ ਦੱਸਣੀ ਨਹੀਂ ਪੈਂਦੀ। ਸੰਤ ਜੀ ਨੇ ਕਿਹਾ, ਅਤੇ ਜੋ ਤੂੰ ਸਵਾਲ ਕੀਤਾ ਹੈ ਕਿ ਭਜਨ ਬੰਦਗੀ ਕੀਤਿਆਂ, ਸੇਵਾ ਕੀਤਿਆਂ ਮਾੜੇ ਕਰਮ ਕਿੰਜ ਕੱਟੇ ਜਾ ਸਕਦੇ ਆ, ਤਾਂ ਸੁਣ ਪੁੱਤਰ, ਜਦੋਂ ਆਪਾਂ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਦੇ ਆ, ਭਜਨ ਬੰਦਗੀ ਕਰਦੇ ਆ, ਤਾਂ ਸਾਡੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੋ ਜਾਂਦੀ ਆ। ਜਦੋਂ ਅਸੀਂ ਸੇਵਾ ਕਰਦੇ ਆ, ਕਿਸੇ ਵੀ ਬੇਸਹਾਰੇ ਦਾ ਸਹਾਰਾ ਬਣਦੇ ਆ, ਤਾਂ ਸਾਡੇ ਪੁੰਨ ਬਣਦੇ ਨੇ, ਸਾਡੇ ਚੰਗੇ ਕਰਮ ਬਣਦੇ ਨੇ, ਅਤੇ ਜਿਉਂ-ਜਿਉਂ ਸਾਡੇ ਚੰਗੇ ਕਰਮਾਂ ਦੀ ਗਿਣਤੀ ਵੱਧਦੀ ਜਾਂਦੀ ਆ, ਇਹ ਮਾੜੇ ਕਰਮਾਂ ਦੀ ਗਿਣਤੀ ਘਟਦੀ ਜਾਂਦੀ ਆ। ਇਸੇ ਕਰਕੇ ਹੀ ਚੰਗੇ ਕਰਮ ਕਮਾਉਣ ਦੇ ਨਾਲ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖ, ਰੋਗ, ਤਕਲੀਫਾਂ ਛੋਟੀਆਂ ਹੋ ਕੇ ਲੰਘ ਜਾਂਦੀਆਂ ਨੇ। ਕਈ ਵਾਰ ਸਾਨੂੰ ਪਤਾ ਵੀ ਨਹੀਂ ਲੱਗਦਾ। ਸਾਡੇ ਚੰਗੇ ਕਰਮਾਂ ਦੀ ਗਿਣਤੀ, ਸਾਡੇ ਪੁੰਨ ਜ਼ਿਆਦਾ ਵੱਧ ਜਾਣ ਤਾਂ ਕਈ ਵਾਰ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਜ਼ਿੰਦਗੀ ਦੇ ਵਿੱਚ ਆਏ ਹੋਏ ਵੱਡੇ ਵੱਡੇ ਦੁੱਖ, ਰੋਗ, ਤਕਲੀਫਾਂ ਨੂੰ ਸੁਪਨੇ ਦੇ ਵਿੱਚ ਵੀ ਕੱਟ ਦਿੰਦੇ ਨੇ। ਸੰਤ ਜੀ ਨੇ ਕਿਹਾ, ਪੁੱਤਰ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਚੰਗੇ ਮਾੜੇ ਕਰਮ ਕਮਾਉਣੇ ਆ ਨਾ, ਉਹਨਾਂ ਦਾ ਫਲ ਸਾਨੂੰ ਭੋਗਣਾ ਪੈਂਦਾ ਹੈ, ਇਹ ਸੱਚ ਆ। ਅਤੇ ਕਰਮਾਂ ਦਾ ਫਲ ਧਰਤੀ ਦੇ ਵਿੱਚ ਬੀਜੇ ਹੋਏ ਉਸ ਬੀਜ ਵਾਂਗ ਆ, ਜੋ ਬੀਜ ਆਪਾਂ ਇੱਕ ਬੀਜਦੇ ਆ ਪਰ ਇੱਕ ਬੀਜ ਤੋਂ ਸਾਨੂੰ ਕਈ ਗੁਣਾ ਵੱਧ ਫਲ ਮਿਲਦਾ ਹੈ। ਉਸੇ ਹੀ ਤਰ੍ਹਾਂ ਜਦੋਂ ਆਪਾਂ ਜ਼ਿੰਦਗੀ ਦੇ ਵਿੱਚ ਕੋਈ ਵੀ ਚੰਗਾ ਮਾੜਾ ਕਰਮ ਕਮਾਉਂਦੇ ਆ, ਜੇ ਕਿਸੇ ਦਾ ਮਾੜਾ ਕਰਦੇ ਆ ਤਾਂ ਸਾਡਾ ਕਈ ਗੁਣਾ ਵੱਧ ਮਾੜਾ ਹੁੰਦਾ ਹੈ ਆਪਣਾ। ਜੇ ਅਸੀਂ ਕਿਸੇ ਦੇ ਨਾਲ ਚੰਗਾ ਕਰਦੇ ਆ ਤਾਂ ਉਹ ਚੰਗੇ ਦੇ ਬਦਲੇ ਸਾਡੇ ਖੁਦ ਦੇ ਨਾਲ ਕਈ ਗੁਣਾ ਵੱਧ ਚੰਗਾ ਹੁੰਦਾ ਹੈ। ਸੰਤ ਜੀ ਨੇ ਕਿਹਾ, ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਆ, ਖਾਸ ਕਰਕੇ ਜਦੋਂ ਕਿਸੇ ਬੇਸਹਾਰੇ ਦਾ ਸਹਾਰਾ ਬਣਦੇ ਆ, ਕਿਸੇ ਲੋੜਵੰਦ ਦੀ ਮਦਦ ਕਰਦੇ ਆ ਨਾ, ਉਸ ਮਨੁੱਖ ਦੇ, ਉਸ ਜੀਵ ਦੇ ਮੂੰਹੋਂ ਨਿਕਲੀਆਂ ਹੋਈਆਂ ਸੱਚੀਆਂ ਅਸੀਸਾਂ ਸਾਡੇ ਲਈ ਸੁਰੱਖਿਆ ਕਵਚ ਬਣ ਜਾਂਦੀਆਂ ਨੇ। ਭਾਵ ਕਿ ਜਦੋਂ ਕਿਸੇ ਦੇ ਮਨੋਂ ਸਾਡੇ ਲਈ ਅਸੀਸ ਨਿਕਲਦੀ ਆ ਨਾ, ਉਹ ਸਾਡੀ ਜ਼ਿੰਦਗੀ ਦੇ ਪਤਾ ਨਹੀਂ ਕਿੰਨੇ ਦੁੱਖ ਰੋਗ ਦੂਰ ਕਰ ਦਿੰਦੀ ਆ। ਸਾਡੀ ਜ਼ਿੰਦਗੀ ਦੀਆਂ ਜੋ ਵੀ ਰੁਕਾਵਟਾਂ ਹੁੰਦੀਆਂ ਨੇ, ਉਹ ਅਸੀਸਾਂ ਉਹਨਾਂ ਨੂੰ ਦੂਰ ਕਰ ਦਿੰਦੀਆਂ ਨੇ। ਜਿੱਥੇ ਸਾਡਾ ਕਮਾਇਆ ਹੋਇਆ ਧਨ ਦੌਲਤ ਕੰਮ ਨਹੀਂ ਆਉਂਦਾ, ਸਾਡੀ ਸਮਝਦਾਰੀ ਸਿਆਣਪ ਕੰਮ ਨਹੀਂ ਆਉਂਦੀ, ਉੱਥੇ ਦੁਆਵਾਂ ਅਸੀਸਾਂ ਕੰਮ ਆਉਂਦੀਆਂ ਨੇ, ਉੱਥੇ ਜਪਿਆ ਹੋਇਆ ਰੱਬ ਦਾ ਨਾਮ ਕੰਮ ਆਉਂਦਾ ਹੈ। ਜਿਸ ਮਨੁੱਖ ਦੇ ਪੱਲੇ ਰੱਬ ਦਾ ਨਾਮ ਆ, ਦੁਆਵਾਂ ਅਸੀਸਾਂ ਨੇ, ਉਹਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਅਤੇ ਰੱਬ ਦਾ ਨਾਮ ਜਪਣ ਵਾਲੀਆਂ ਰੂਹਾਂ ਉਹਨਾਂ ਦੀ ਮਿਲੀ ਹੋਈ ਅਸੀਸ ਜ਼ਿੰਦਗੀ ਬਖਸ਼ ਸਕਦੀ ਆ। ਇਸ ਕਰਕੇ ਜ਼ਿੰਦਗੀ ਦੇ ਵਿੱਚ ਸਾਰੇ ਕੰਮ ਕਰਨੇ ਆ, ਕਿਉਂਕਿ ਇਹ ਪਰਿਵਾਰ ਮਿਲਿਆ ਹੈ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਨੇ, ਕੰਮ ਧੰਦੇ ਵੀ ਕਰਨੇ ਆ, ਕਮਾਈ ਕਰਨੀ ਆ, ਪਰ ਨਾਲ ਨਾਲ ਨਾਮ ਦੀ ਕਮਾਈ ਕਰਨੀ ਆ, ਚੰਗੇ ਕਰਮਾਂ ਦੀ ਕਮਾਈ ਵੀ ਜ਼ਰੂਰ ਕਮਾਉਣੀ ਆ, ਕਿਉਂਕਿ ਨਾਮ ਅਤੇ ਇਹ ਅਸੀਸਾਂ ਦੁਆਵਾਂ ਸਾਡੀ ਜ਼ਿੰਦਗੀ ਦੀਆਂ ਕਈ ਦੁੱਖ ਤਕਲੀਫਾਂ ਨੂੰ ਦੂਰ ਕਰਦੀਆਂ ਨੇ।